ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਦਿਆਰਥੀਓ, ਅੱਜ ਅਸੀਂ ਕਰਾਂਗੇ ਵਿਆਕਰਨ ਦਾ ਪਾਠ ਨੰਬਰ ਪੰਜ, ਜਿਸ ਦਾ ਨਾਮ ਹੈ ਲਗਾਂ ਅਤੇ ਲਗਾਖਰ। ਲਗਾਂ ਅਤੇ ਲਗਾਖਰਾਂ ਦੀ ਵਰਤੋਂ ਅਸੀਂ ਸ਼ੁਰੂ ਤੋਂ ਹੀ ਕਰਦੇ ਆਏ ਹਾਂ। ਜਦੋਂ ਅਸੀਂ ਪਹਿਲੀ ਕਲਾਸ ਤੋਂ ਹੀ ਸ਼ਬਦ ਲਿਖਣਾ ਸ਼ੁਰੂ ਕਰਦੇ ਹਾਂ ਤੇ ਉਸ ਦੇ ਨਾਲ ਹੀ ਅਸੀਂ ਲਗਾਂ ਤੇ ਲਗਾਖਰਾਂ ਦੀ ਵਰਤੋਂ ਸ਼ੁਰੂ ਕਰ ਦਿੰਦੇ ਹਾਂ। ਹਾਂਜੀ, ਅਸੀਂ ਪੜ੍ਹਿਆ ਵੀ ਹੋਇਆ ਹੈ ਪਿਛਲੀਆਂ ਕਲਾਸਿਸ ਦੇ ਵਿੱਚ ਕਿ ਲਗਾਂ ਕਿੰਨੀਆਂ ਹੁੰਦੀਆਂ ਨੇ, ਲਗਾਖਰ ਕਿੰਨੇ ਹੁੰਦੇ ਨੇ। ਅੱਜ ਅਸੀਂ ਫਿਰ ਤੋਂ ਇਹਨਾਂ ਬਾਰੇ ਡੀਪਲੀ ਜਿਹੜੀ ਜਾਣਕਾਰੀ ਹੈ ਡੂੰਘਾਈ ਨਾਲ ਹਾਸਲ ਕਰਾਂਗੇ ਇਸ ਪਾਠ ਦੇ ਵਿੱਚੋਂ। ਹਾਂਜੀ, ਅਸੀਂ ਪੜ੍ਹਿਆ ਹੈ ਪੰਜਾਬੀ ਭਾਸ਼ਾ ਦੇ ਵਿੱਚ ਕਿੰਨੀਆਂ ਲਗਾਂ ਨੇ, ਸਾਰਿਆਂ ਨੂੰ ਪਤਾ ਹੋਏਗਾ। ਹਾਂਜੀ, ਕਿੰਨੀਆਂ ਲਗਾਂ ਨੇ? ਦਸ। ਕੁੱਲ ਦਸ ਲਗਾਂ ਮਾਤਰਾਵਾਂ ਨੇ ਪੰਜਾਬੀ ਭਾਸ਼ਾ ਦੇ ਵਿੱਚ। ਹਾਂਜੀ, ਤੇ ਅੱਖਰ ਕਿੰਨੇ ਨੇ ਪੰਜਾਬੀ ਭਾਸ਼ਾ ਦੇ ਵਿੱਚ? ਹਾਂਜੀ, ਅੱਖਰ ਜਿਨ੍ਹਾਂ ਨੂੰ ਕਿ ਵਰਨ ਵੀ ਕਿਹਾ ਜਾਂਦਾ ਹੈ, ਅੱਖਰ ਵੀ ਕਿਹਾ ਜਾਂਦਾ ਹੈ। ਉਹ ਪਿਛਲੀ ਜਿਹੜਾ ਅਸੀਂ ਕੀਤਾ ਸੀ ਪਾਠ ਨੰਬਰ ਤਿੰਨ ਵਰਨ ਬੋਧ, ਉਹਦੇ ਵਿੱਚ ਵੀ ਅਸੀਂ ਕੀਤਾ ਸੀ ਕਿ ਕਿੰਨੇ ਅੱਖਰ ਨੇ, ਕਿੰਨੀਆਂ ਮਾਤਰਾਵਾਂ ਨੇ। ਹਾਂਜੀ, ਕਿੰਨੇ ਅੱਖਰ ਸੀ ਕੁੱਲ? ਇਕਤਾਲੀ। ਹੁਣ ਜਦੋਂ ਅਸੀਂ ਇਹਨਾਂ ਅੱਖਰਾਂ ਨੂੰ, ਕੋਈ ਵੀ ਅੱਖਰ ਉਹਨਾਂ ਵਿੱਚੋਂ ਲੈ ਲਓ, ਜਿਵੇਂ ਕੱਕਾ, ਮੰਮਾ ਤੇ ਲੱਲਾ, ਜਦੋਂ ਅਸੀਂ ਅੱਖਰਾਂ ਨੂੰ ਜੋੜਦੇ ਹਾਂ ਤਾਂ ਕੀ ਬਣਦਾ ਹੈ? ਸ਼ਬਦ। ਦੇਖੋ, ਇਹ ਸ਼ਬਦ ਬਣ ਗਿਆ ਕੱਕਾ ਮੰਮਾ ਲੱਲਾ ਕਮਲ। ਹਾਂਜੀ, ਅਸੀਂ ਸਿਰਫ ਅੱਖਰਾਂ ਨੂੰ ਜੋੜ ਕੇ ਹੀ ਸ਼ਬਦ ਨਹੀਂ ਬਣਾਉਂਦੇ, ਅਸੀਂ ਅੱਖਰਾਂ ਦੇ ਨਾਲ ਕੁਝ ਹੋਰ ਚਿੰਨ੍ਹਾਂ ਦੀ ਵੀ ਵਰਤੋਂ ਕਰਦੇ ਹਾਂ। ਜਿਵੇਂ ਦੇਖੋ, ਇੱਥੇ ਸ਼ਬਦ ਹੈ ਦੱਦੇ ਸਿਆਰੀ ਨੰਨਾ, ਕੀ ਬਣ ਗਿਆ? ਦਿਨ। ਹੁਣ ਇਹਦੇ ਵਿੱਚ ਦੱਦਾ ਵੀ ਅੱਖਰ ਹੈ, ਨੰਨਾ ਵੀ ਅੱਖਰ ਹੈ, ਪਰ ਇਹ ਵਾਲਾ ਜਿਹੜਾ ਚਿੰਨ੍ਹ ਹੈਗਾ ਆ, ਇਹ ਚਿੰਨ੍ਹ ਕੀ ਹੈ? ਸਿਹਾਰੀ ਦਾ ਚਿੰਨ੍ਹ। ਇਹ ਕੀ ਹੈ? ਮਾਤਰਾ। ਹੁਣ ਅੱਖਰਾਂ ਦੇ ਨਾਲ ਜਿਹੜੇ ਅਸੀਂ ਦੂਸਰੇ ਚਿੰਨ੍ਹਾਂ ਦੀ ਵਰਤੋਂ ਕਰਦੇ ਹਾਂ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਲਗਾਂ। ਠੀਕ ਹੈ, ਸਿਰਫ ਕੱਲੇ ਕੱਲੇ ਅੱਖਰ ਜਿਹੜੇ ਉਹਨਾਂ ਨੂੰ ਜੋੜ ਕੇ ਹੀ ਸ਼ਬਦ ਨਹੀਂ ਬਣਦਾ, ਅੱਖਰਾਂ ਦੇ ਨਾਲ ਹੋਰ ਵੀ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ, ਜਿਨ੍ਹਾਂ ਨੂੰ ਅਸੀਂ ਕੀ ਕਹਿੰਦੇ ਹਾਂ? ਲਗਾਂ ਮਾਤਰਾਵਾਂ। ਤੇ ਲਗਾਂ ਮਾਤਰਾਵਾਂ ਤੇ ਅੱਖਰਾਂ ਦੇ ਨਾਲ ਜਿਹੜੇ ਦੂਸਰੇ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ, ਠੀਕ ਹੈ, ਮਾਤਰਾਵਾਂ ਦੇ ਨਾਲ ਹੋਰ ਵੀ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਇੱਥੇ ਸਾਡੇ ਕੋਲ ਸ਼ਬਦ ਹੈ ਬੱਬਾ, ਬੱਬੇ ਸਿਆਰੀ, ਅੱਧਕ, ਲੱਲੇ ਬਿਹਾਰੀ। ਹਾਂਜੀ, ਇੱਥੇ ਬੱਬਾ ਅੱਖਰ ਹੈ, ਲੱਲਾ ਵੀ ਕੀ ਹੈ? ਅੱਖਰ। ਤੇ ਜਿਹੜੀ ਇਹ ਚਿੰਨ੍ਹ ਪਿਆ ਹੋਇਆ ਹੈ, ਇਹ ਮਾਤਰਾ ਹੈ ਜਿਹੜੀ, ਇਹ ਸਿਹਾਰੀ ਦੀ ਮਾਤਰਾ ਹੈ। ਇਹ ਕਿਹਦੀ ਮਾਤਰਾ ਹੈ? ਬਿਹਾਰੀ ਦੀ ਮਾਤਰਾ ਹੈ। ਇਹ ਵੀ ਅਲੱਗ ਹੈ, ਇਹ ਵੀ ਅਲੱਗ ਹੈ। ਤੇ ਜਿਹੜਾ ਇਹ ਚਿੰਨ੍ਹ ਹੈ, ਇਹ ਕੀ ਹੈ? ਅੱਧਕ ਦਾ ਚਿੰਨ੍ਹ। ਤੇ ਅੱਧਕ ਕੀ ਹੈ? ਲਗਾਖਰ। ਅਸੀਂ ਪੜ੍ਹਿਆ ਹੋਇਆ ਹੈ ਲਗਾਖਰਾਂ ਦੇ ਬਾਰੇ ਵਿੱਚ ਕਿਹੜੇ ਕਿਹੜੇ ਲਗਾਖਰ ਹਨ। ਅੱਧਕ ਕੀ ਹੈ? ਲਗਾਖਰ। ਸੋ ਅੱਖਰਾਂ ਦੇ ਨਾਲ ਜਿਹੜੇ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ ਉਹ ਕੀ ਨੇ? ਲਗਾਂ ਮਾਤਰਾਵਾਂ। ਤੇ ਮਾਤਰਾਵਾਂ ਦੇ ਨਾਲ ਜਿਹੜੇ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ ਉਹ ਕੀ ਨੇ?
ਲਗਾਖਰ। ਹਾਂਜੀ, ਹੁਣ ਸਾਰਿਆਂ ਨੂੰ ਪਤਾ ਲੱਗ ਗਿਆ ਲਗਾਂ ਤੇ ਲਗਾਖਰ ਕੀ ਹੁੰਦੇ ਨੇ। ਹੁਣ ਇਹਨਾਂ ਬਾਰੇ ਅਸੀਂ ਹੋਰ ਜਾਣਕਾਰੀ ਹਾਸਲ ਕਰਾਂਗੇ। ਗੁਰਮੁਖੀ ਲਿਪੀ ਵਿੱਚ ਇਹ ਹੇਠ ਲਿਖੀਆਂ ਜਿਹੜੀਆਂ ਦਸ ਲਗਾਂ ਹੁੰਦੀਆਂ ਨੇ। ਦੇਖੋ, ਇਹ ਹੈਗਾ ਕਰਮ। ਕਰਮ ਹੁੰਦੀ ਹੈ ਜਿੱਦਾਂ ਤੁਸੀਂ ਸੀਰੀਅਲ ਵਾਈਜ਼ ਇੱਕ, ਦੋ, ਤਿੰਨ ਇਦਾਂ ਲਿਖਦੇ ਹੋ ਗਿਣਤੀ, ਇਹ ਹੈਗਾ ਆ ਕਰਮ। Then ਇਹ ਲਗ ਦਾ ਨਾਂ ਹੈ, ਇਹ ਆਵਾਜ਼ ਹੈ, ਕਿਹੜੀ ਆਵਾਜ਼ ਹੈ, ਫਿਰ ਚਿੰਨ੍ਹ ਕਿਹੜਾ ਹੁੰਦਾ ਹੈ ਤੇ ਉਦਾਹਰਨ, ਉਹਨਾਂ ਦੇ ਸ਼ਬਦਾਂ ਦੀ ਉਦਾਹਰਨ ਦਿੱਤੀ ਗਈ ਹੈ। ਹਾਂਜੀ, ਸਭ ਤੋਂ ਪਹਿਲੇ ਸਾਡੀ ਲੱਗ ਹੈ ਮੁਕਤਾ। ਠੀਕ ਹੈ, ਮੁਕਤਾ ਜਿਹੜੀ ਹੁੰਦੀ ਹੈ ਇਹਦੀ ਆਵਾਜ਼ ਕਿਹੜੀ ਹੁੰਦੀ ਹੈ? ਅ। ਤੇ ਇਸ ਦਾ ਕੋਈ ਵੀ ਚਿੰਨ੍ਹ ਨਹੀਂ ਹੁੰਦਾ, ਮਤਲਬ ਅੱਖਰ ਦੇ ਨਾਲ ਕੋਈ ਵੀ ਚਿੰਨ੍ਹ ਨਹੀਂ ਲੱਗਾ ਹੁੰਦਾ, ਇਕੱਲਾ ਅੱਖਰ ਕੀ ਹੁੰਦਾ ਆ? ਮੁਕਤਾ। ਜਿਵੇਂ ਇੱਥੇ ਦੇਖੋ, ਘੱਗਾ ਰਾਰਾ ਘਰ, ਪੱਬਾ ਰਾਰਾ ਮੰਮਾ ਪਰਮ। ਦੇਖੋ, ਇਹਨਾਂ ਘੱਗਾ ਵੀ ਅੱਖਰ ਹੈ, ਰਾਰਾ ਵੀ ਅੱਖਰ ਹੈ, ਇਹਦੇ ਨਾਲ ਕੋਈ ਵੀ ਦੂਸਰਾ ਚਿੰਨ੍ਹ ਨਹੀਂ ਲੱਗਾ ਹੋਇਆ। ਠੀਕ ਹੈ, ਜਿਹੜਾ ਇਕੱਲਾ ਅੱਖਰ ਹੁੰਦਾ ਹੈ ਉਹ ਕੀ ਹੁੰਦਾ ਹੈ? ਮੁਕਤਾ। ਦੂਸਰੀ ਮਾਤਰਾ ਹੈ ਕੰਨਾ। ਕੰਨਾ ਦੀ ਆਵਾਜ਼ ਹੁੰਦੀ ਹੈ ਆ ਤੇ ਇਸ ਦਾ ਚਿੰਨ੍ਹ ਹੁੰਦਾ ਹੈ ਇਸ ਤਰ੍ਹਾਂ ਦਾ। ਠੀਕ ਹੈ, ਹਮੇਸ਼ਾ ਅੱਖਰ ਤੋਂ ਬਾਅਦ ਵਿੱਚ ਲੱਗਦੀ ਹੈ। ਇੱਥੇ ਤੁਸੀਂ ਦੇਖ ਰਹੇ ਹੋ ਮੰਮੇ ਤੋਂ ਬਾਅਦ ਵਿੱਚ ਲੱਗੀ ਹੋਈ ਹੈ, ਅੱਖਰ ਤੋਂ ਬਾਅਦ ਵਿੱਚ ਲੱਗਦੀ ਹੈ ਤੇ ਅੱਖਰ ਜਿੰਨੀ ਲੰਬੀ ਨਹੀਂ ਹੁੰਦੀ, ਅੱਖਰ ਨਾਲੋਂ ਅੱਧੀ ਹੁੰਦੀ ਹੈ। ਠੀਕ ਹੈ, ਮੰਮੇ ਕੰਨਾ ਮਾ, ਚਿੱਚੇ ਕੰਨਾ ਚਾ, ਸੱਸੇ ਕੰਨਾ ਸਾ, ਰਾਰੇ ਕੰਨਾ ਰਾ। ਜਿਸ ਵੀ ਅੱਖਰ ਦੇ ਨਾਲ ਇਹ ਲੱਗਦੀ ਹੈ ਉਹਦੇ ਪਿੱਛੇ ਆ ਦੀ ਆਵਾਜ਼ ਆਉਂਦੀ ਹੈ। ਮੰਮੇ ਕੰਨਾ ਰਾਰਾ ਮਾਰ, ਚਿੱਚੇ ਕੰਨਾ ਲੱਲਾ ਚਾਲ। ਹਾਂਜੀ, ਤੀਸਰੀ ਮਾਤਰਾ ਹੈ ਸਾਡੇ ਕੋਲ ਸਿਹਾਰੀ। ਸਿਹਾਰੀ ਜਿਹੜੀ ਹੈ ਇਸ ਦੀ ਆਵਾਜ਼ ਹੁੰਦੀ ਹੈ ਏ ਤੇ ਇਸ ਦਾ ਚਿੰਨ੍ਹ ਹੁੰਦਾ ਹੈ ਇਸ ਤਰ੍ਹਾਂ ਦਾ। ਇਹ ਬਿਲਕੁਲ ਅੱਖਰ ਤੋਂ ਹਮੇਸ਼ਾ ਪਹਿਲਾਂ ਆਉਂਦੀ ਹੈ, ਅੱਖਰ ਜਿੰਨੀ ਹੀ ਇਹ ਲੰਬੀ ਹੁੰਦੀ ਹੈ। ਠੀਕ ਹੈ, ਅੱਖਰ ਜਿੰਨੀ ਲੰਬੀ ਤੇ ਹਮੇਸ਼ਾ ਅੱਖਰ ਤੋਂ ਪਹਿਲਾਂ ਆਉਂਦੀ ਹੈ। ਇਸ ਦੀ ਆਵਾਜ਼ ਜਿਸ ਵੀ ਅੱਖਰ ਦੇ ਨਾਲ ਇਹ ਲੱਗਦੀ ਹੈ ਉਸ ਦੇ ਨਾਲ ਇਹ ਦੀ ਆਵਾਜ਼ ਆਉਂਦੀ ਹੈ। ਸੱਸੇ ਸਿਹਾਰੀ ਸ, ਰਾਰੇ ਸਿਹਾਰੀ ਰ, ਚਿੱਚੇ ਸਿਹਾਰੀ ਚ, ਫੱਫੇ ਸਿਹਾਰੀ ਫ, ਰਾਰਾ ਫਿਰ, ਦੱਦੇ ਸਿਹਾਰੀ ਦ, ਲੱਲਾ ਦਿਲ। ਸਾਡੀ ਚੌਥੀ ਮਾਤਰਾ ਹੈ ਬਿਹਾਰੀ। ਸਿਹਾਰੀ ਅੱਖਰ ਤੋਂ ਪਹਿਲਾਂ ਤੇ ਬਿਹਾਰੀ ਅੱਖਰ ਤੋਂ ਬਾਅਦ ਵਿੱਚ। ਹਾਂਜੀ, ਇਸ ਦੀ ਆਵਾਜ਼ ਹੁੰਦੀ ਹੈ ਲੰਬੀ ਈ ਤੇ ਚਿੰਨ੍ਹ ਇਹਦਾ ਇਸ ਤਰ੍ਹਾਂ ਹੁੰਦਾ ਹੈ, ਜਿਵੇਂ ਸਿਹਾਰੀ ਦਾ ਇਸ ਸਾਈਡ ਨੂੰ ਹੁੰਦਾ ਅੱਖਰ ਤੋਂ ਪਹਿਲਾਂ, ਬਿਹਾਰੀ ਦਾ ਬਾਅਦ ਵਿੱਚ ਇਸ ਸਾਈਡ ਨੂੰ। ਤੇ ਇਸ ਦੇਖੋ, ਜਿਸ ਵੀ ਅੱਖਰ ਨਾਲ ਲੱਗਦੀ ਹੈ ਪਿੱਛੇ ਈ ਦੀ ਆਵਾਜ਼ ਆਉਂਦੀ ਹੈ। ਸੱਸੇ ਬਿਹਾਰੀ ਸੀ, ਰਾਰੇ ਬਿਹਾਰੀ ਰੀ, ਚਿੱਚੇ ਬਿਹਾਰੀ ਚੀ, ਕੱਕੇ ਬਿਹਾਰੀ ਕੀ, ਸੱਸਾ ਰਾਰਾ ਸਰ, ਦੱਦੇ ਬਿਹਾਰੀ ਦੀ, ਸਰ ਦੀ, ਭੱਬਾ ਰਾਰਾ ਪਰ, ਦੱਦੇ ਬਿਹਾਰੀ ਦੀ, ਭਰ ਦੀ। ਹਾਂਜੀ, ਤੇ ਸਾਡੀ ਜਿਹੜੀ ਪੰਜਵੀਂ ਮਾਤਰਾ ਹੈ ਉਹ ਹੈ ਔਂਕੜ।
ਔਂਕੜ ਜਿਹੜਾ ਹੈ, ਉਸ ਦੀ ਆਵਾਜ਼ ਹੁੰਦੀ ਹੈ ਓ, ਛੋਟੀ ਆਵਾਜ਼ ਹੁੰਦੀ ਹੈ, ਊੜੇ ਔਂਕੜ ਓ। ਤੇ ਇਸ ਦਾ ਚਿੰਨ੍ਹ ਇਸ ਤਰ੍ਹਾਂ ਹੁੰਦਾ ਹੈ, ਅੱਖਰ ਦੇ ਹੇਠਾਂ ਇੱਕ ਸਿੰਗਲ ਲਾਈਨ ਜਿਹੜੀ ਉਹ ਪਾਈ ਜਾਂਦੀ ਹੈ ਛੋਟੀ ਜੀ। ਤੇ ਸੱਸੇ ਔਂਕੜ ਸ, ਚੀਚੇ ਔਂਕੜ ਚ, ਰਾਰੇ ਔਂਕੜ ਰ, ਮੰਮੇ ਔਂਕੜ ਮ, ਊੜੇ ਔਂਕੜ ਓ। ਠੀਕ ਹੈ, ਛੋਟੀ ਆਵਾਜ਼ ਹੁੰਦੀ ਹੈ। ਦੇਖੋ, ਸੱਸੇ ਔਂਕੜ ਨਾਣਾ ਸੁਣ, ਊੜੇ ਔਂਕੜ ਓ, ਮੰਮਾ ਰਾਰਾ ਉਮਰ। ਤੇ ਕਈ ਬੱਚੇ ਜਿਹੜੇ ਨੇ ਉਹ ਜਿਹੜੀ ਔਂਕੜ ਦੀ ਮਾਤਰਾ ਹੈ ਉਹਨੂੰ ਇਸ ਤਰ੍ਹਾਂ ਪਾਉਂਦੇ ਨੇ ਅੱਧਕ ਵਾਂਗ, ਉਹ ਵੀ ਗਲਤ ਹੋਏਗੀ। ਕਈ ਇਸ ਤਰ੍ਹਾਂ ਪਾਉਂਦੇ ਨੇ, ਉਹ ਵੀ ਗਲਤ ਹੋਏਗੀ। ਇਹਨੂੰ ਸਿੰਪਲ ਇਸ ਤਰ੍ਹਾਂ ਪਾਉਣਾ ਹੈ। ਠੀਕ ਹੈ, ਅੱਖਰ ਦੇ ਹੇਠਾਂ ਇੱਕ ਸਿੰਗਲ ਲਾਈਨ। ਮਾਤਰਾ ਨੰਬਰ ਛੇ ਹੈ ਦੁਲੈਂਕੜ। ਦੁਲੈਂਕੜ ਦੀ ਆਵਾਜ਼ ਕੀ ਹੁੰਦੀ ਹੈ? ਦੇਖੋ, ਊੜੇ ਦੁਲੈਂਕੜ ਊ, ਊ ਦੀ ਆਵਾਜ਼ ਹੁੰਦੀ ਹੈ। ਜਿਸ ਵੀ ਅੱਖਰ ਦੇ ਨਾਲ ਲੱਗਦੀ ਹੈ, ਉਹਦੇ ਪਿੱਛੇ ਊ ਦੀ ਆਵਾਜ਼ ਆਉਂਦੀ ਹੈ। ਸੱਸੇ ਦੁਲੈਂਕੜੇ ਸੂ, ਰਾਰੇ ਦੁਲੈਂਕੜੇ ਰੂ, ਚੀਚੇ ਦੁਲੈਂਕੜੇ ਚੂ, ਪੱਪੇ ਦੁਲੈਂਕੜੇ ਪੂ, ਸੱਸੇ ਦੁਲੈਂਕੜੇ ਸੂ। ਇਸ ਦਾ ਚਿੰਨ੍ਹ ਦੇਖੋ, ਜਿਹੜੀਆਂ ਦੋ ਲਾਈਨਾਂ ਹੁੰਦੀਆਂ ਨੇ, ਅੱਖਰ ਦੇ ਹੇਠਾਂ ਲੱਗਦੀ ਹੈ ਹਮੇਸ਼ਾ ਤੇ ਦੋ ਲਾਈਨਾਂ, ਅੱਖਰ ਦੇ ਹੇਠਾਂ ਦੋ ਲਾਈਨਾਂ। ਦੇਖੋ, ਸੱਸਾ ਕੱਕੇ ਦੁਲੈਂਕੜੇ ਕੂ, ਲੱਲਾ ਸਕੂਲ, ਖੱਖੇ ਪੈਰ ਬਿੰਦੀ, ਖੱਖੇ ਦੁਲੈਂਕੜੇ ਖੂ, ਬੱਬਾ ਖੂਬ। ਸੱਤਵੀਂ ਮਾਤਰਾ ਹੈ ਲਾਂ। ਲਾਂ ਦੀ ਆਵਾਜ਼ ਹੁੰਦੀ ਹੈ ਏ ਤੇ ਚਿੰਨ੍ਹ ਇਹਦਾ ਇਸ ਤਰ੍ਹਾਂ ਹੁੰਦਾ ਹੈ, ਖੱਬੇ ਹੱਥ ਵਾਲੀ ਸਾਈਡ ਨੂੰ ਅੱਖਰ ਦੇ ਹਮੇਸ਼ਾ ਉੱਪਰ ਲੱਗਦੀ ਹੈ। ਕਿੱਥੇ ਲੱਗਦੀ ਹੈ? ਅੱਖਰ ਦੇ ਉੱਪਰ ਲੱਗਦੀ ਹੈ ਤੇ ਇਸ ਦਾ ਚਿੰਨ੍ਹ ਜਿਹੜਾ ਇਸ ਤਰ੍ਹਾਂ ਪੈਂਦਾ ਹੈ ਖੱਬੇ ਹੱਥ ਵਾਲੀ ਸਾਈਡ ਨੂੰ, ਬਿਲਕੁਲ ਇਸ ਤਰ੍ਹਾਂ। ਗਲਤ ਨਹੀਂ ਪਾਉਣਾ ਕਿਸੇ ਨੇ। ਨੱਬੇ ਡਿਗਰੀ ਦਾ ਐਂਗਲ ਬਣ ਰਿਹਾ ਹੈ ਅੱਖਰ ਦੇ ਉੱਪਰ, ਸਿੱਧੀ ਲਾਈਨ, ਇਸ ਤੋਂ ਇਹ ਖੱਬੇ ਹੱਥ ਵਾਲੀ ਸਾਈਡ ਨੂੰ ਪਏਗਾ। ਠੀਕ ਹੈ, ਤੇ ਇੱਕ ਜ਼ਰੂਰੀ ਗੱਲ ਜਿਹੜੀ ਹੈ ਉਹ ਯਾਦ ਰੱਖਣੀ ਤੁਸੀਂ, ਇਹ ਕੁੰਡੀ ਨਹੀਂ ਬਣਾਉਣੀ ਹੈਗੀ ਲਾਂ ਦੀ। ਠੀਕ ਹੈ, ਪੰਜਾਬੀ ਵਿੱਚ ਜੇ ਕੁੰਡੀ ਬਣਾਓਗੇ ਉਹ ਗਲਤ ਹੋਏਗਾ। ਹਿੰਦੀ ਵਿੱਚ ਕੁੰਡੀ ਹੁੰਦੀ ਹੈ, ਪੰਜਾਬੀ ਵਿੱਚ ਸਿੰਪਲ ਲਾਈਨ ਹੁੰਦੀ ਹੈ। ਠੀਕ ਹੈ, ਵਾਵੇ ਲਾਵਾਂ ਵੇ, ਸੱਸੇ ਲਾਵਾਂ ਸੇ, ਰਾਰੇ ਲਾਵਾਂ ਰੇ, ਟੈਂਕੇ ਲਾਵਾਂ ਟੇ। ਦੇਖੋ, ਵਾਵੇ ਲਾਵਾਂ ਵੇ, ਖੱਖਾ ਵੇਖ, ਵਾਵੇ ਲਾਵਾਂ ਵੇ, ਚਿੱਚਾ ਵੇਚ। ਅੱਠਵੀਂ ਮਾਤਰਾ ਸਾਡੇ ਕੋਲ ਆਉਂਦੀ ਹੈ ਦੁਲਾਵਾਂ। ਦੁਲਾਵਾਂ, ਇਹਦਾ ਦੇਖੋ ਸ਼ਬਦ ਦਾ ਸਾਨੂੰ ਮੀਨਿੰਗ ਤੋੜ ਕੇ ਦੇਖੋ, ਦੱਦੇ ਔਂਕੜ ਦੋ, ਮਤਲਬ ਦੋ ਲਾਵਾਂ, ਦੋ ਲਾਵਾਂ। ਇੱਥੇ ਲਾਂ ਸੀ ਇੱਕ, ਇੱਥੇ ਦੁਲਾਵਾਂ, ਮਤਲਬ ਜਿੱਥੇ ਦੋ ਲਾਵਾਂ ਲੱਗੀਆਂ ਉਹਨੂੰ ਕੀ ਕਿਹਾ ਜਾਂਦਾ ਹੈ? ਦੁਲਾਵਾਂ। ਇਸ ਦੀ ਆਵਾਜ਼ ਕੀ ਹੁੰਦੀ ਹੈ? ਐੜੇ ਦੁਲਾਵਾਂ ਐ। ਇਹਨੂੰ ਇਹ ਨਹੀਂ ਬੋਲਣਾ, ਇਹ ਹੈ ਐ। ਲਾਂ ਏ ਤੇ ਦੁਲਾਵਾਂ ਐ। ਇਸ ਦਾ ਚਿੰਨ੍ਹ ਇਸ ਤਰ੍ਹਾਂ ਹੁੰਦਾ ਹੈ, ਇਹ ਸਿੰਗਲ ਲਾਈਨ ਹੁੰਦੀ ਹੈ ਲਾਂ, ਇਹ ਡਬਲ ਲਾਈਨ ਹੁੰਦੀ ਹੈ। ਠੀਕ ਹੈ, ਦੋ ਲਾਵਾਂ ਹੁੰਦੀਆਂ ਨੇ ਅੱਖਰ ਦੇ ਉੱਪਰ ਤੇ ਪੈਂਦੀਆਂ ਇਹ ਵੀ ਖੱਬੇ ਹੱਥ ਵਾਲੀ ਸਾਈਡ ਨੂੰ ਹੈ। ਜੇਕਰ ਤੁਸੀਂ ਇਹਨੂੰ ਵੀ ਵਾਂਗ ਪਾਓਗੇ ਤਾਂ ਉਹ ਤੁਹਾਡੀ ਗਲਤ ਹੋਏਗੀ।
ਐੜੇ ਦਲਾਵਾਂ ਐ, ਨੰਨਾ ਕੱਕਾ ਐਨਕ। ਐੜੇ ਦਲਾਵਾਂ ਐ, ਬੱਬਾ ਐਬ। ਜਿਸ ਵੀ ਅੱਖਰ ਦੇ ਨਾਲ ਇਹ ਲੱਗੇਗੀ, ਉਸ ਦੇ ਨਾਲ ਹੀ ਐ ਦੀ ਆਵਾਜ਼ ਆਏਗੀ। ਸੱਸੇ ਦਲਾਵਾਂ ਸੈ, ਰਾਰੇ ਦਲਾਵਾਂ ਰੈ, ਟੈਂਕੇ ਦਲਾਵਾਂ ਟੈ। ਅਗਲੀ ਮਾਤਰਾ ਹੈ ਸਾਡੇ ਕੋਲ ਹੋੜਾ। ਹੋੜਾ ਦੀ ਆਵਾਜ਼ ਹੁੰਦੀ ਹੈ ਓ, ਤੇ ਇਸ ਦਾ ਚਿੰਨ੍ਹ ਇਸ ਤਰ੍ਹਾਂ ਹੁੰਦਾ ਹੈ, ਹਮੇਸ਼ਾ ਅੱਖਰ ਦੇ ਉੱਪਰ ਲੱਗਦੀ ਹੈ। ਯਾਦ ਰੱਖਣਾ ਹੈ, ਤੁਹਾਨੂੰ ਵੈਸੇ ਵੀ ਪਤਾ ਹੋਏਗਾ ਕਿਹੜੀ ਅੱਖਰ ਦੇ ਉੱਪਰ ਲੱਗਦੀ ਹੈ, ਕਿਹੜੀ ਹੇਠਾਂ ਲੱਗਦੀ ਹੈ, ਪਹਿਲਾਂ ਤੇ ਬਾਅਦ ਵਿੱਚ। ਹਾਂਜੀ, ਇਸ ਦੀ ਮਾਤਰਾ ਇਸ ਤਰ੍ਹਾਂ ਦਾ ਚਿੰਨ੍ਹ ਹੁੰਦਾ ਹੈ, ਜਿਸ ਵੀ ਅੱਖਰ ਨਾਲ ਲੱਗਦੀ ਹੈ ਉਹਦੀ ਆਵਾਜ਼ ਆਉਂਦੀ ਹੈ ਪਿੱਛੋਂ। ਸੱਸੇ ਹੋੜਾ ਸੋ, ਰਾਰੇ ਹੋੜਾ ਰੋ, ਟੈਂਕੇ ਹੋੜਾ ਟੋ, ਜਿਵੇਂ ਇੰਗਲਿਸ਼ ਦਾ ਹੁੰਦਾ ਹੈ ਨਾ ਉਹ ਵਾਲੀ ਸਾਊਂਡ। ਦੇਖੋ, ਟੈਂਕੇ ਹੋੜਾ ਟੋ, ਰਾਰਾ ਟੋਰ, ਬੱਬੇ ਹੋੜਾ ਬੋ, ਤੱਤਾ ਲੱਲਾ ਬੋਤਲ। ਅਗਲੀ ਮਾਤਰਾ ਹੈ ਸਾਡੀ ਦਸਵਾਂ ਨੰਬਰ ਕਨੌੜਾ। ਕਨੌੜਾ ਜਿਹੜਾ ਹੈ, ਇਹਦੀ ਆਵਾਜ਼ ਹੁੰਦੀ ਹੈ ਐੜੇ ਕਨੌੜਾ ਔ। ਇਹਦੀ ਸਿੰਪਲ ਓ, ਓ ਤੇ ਔ, ਪੂਰਾ ਮੂੰਹ ਖੋਲ ਕੇ, ਠੀਕ ਹੈ, ਔ। ਚਿੰਨ੍ਹ ਇਹਦਾ ਇਸ ਤਰ੍ਹਾਂ ਹੁੰਦਾ ਹੈ, ਬਿਲਕੁਲ ਹੋੜੇ ਵਾਂਗ ਹੀ ਹੁੰਦਾ ਹੈ, ਬਸ ਇੱਕ ਸਿੰਗਲ ਲਾਈਨ ਇਹਦੇ ਵਿੱਚ ਪਾਈ ਜਾਂਦੀ ਹੈ। ਜਿਸ ਵੀ ਅੱਖਰ ਦੇ ਨਾਲ ਲੱਗਦਾ ਹੈ, ਪਿੱਛੇ ਔ ਦੀ ਆਵਾਜ਼ ਆਉਂਦੀ ਹੈ। ਸੱਸੇ ਕਨੌੜਾ ਸੌ, ਰਾਰੇ ਕਨੌੜਾ ਰੋ, ਖੱਖੇ ਕਨੌੜਾ ਖੋ, ਗੱਗੇ ਕਨੌੜਾ ਗੋ। ਸੱਸੇ ਕਨੌੜਾ ਸੌ, ਖੱਖੇ ਕੰਨਾ ਖਾ, ਸੌਖਾ। ਐੜੇ ਕਨੌੜਾ ਔ, ਰਾੜਾ ਔੜ। ਹੁਣ ਅਸੀਂ ਕਰਾਂਗੇ ਲਗਾਖਰ। ਗੁਰਮੁਖੀ ਲਿਪੀ ਦੇ ਵਿੱਚ ਤਿੰਨ ਲਗਾਖਰ ਹਨ, ਸਾਨੂੰ ਪਤਾ ਹੈ, ਬਿੰਦੀ, ਟਿੱਪੀ, ਅੱਧਕ। ਦੇਖੋ ਬੱਚਿਓ, ਬਿੰਦੀ ਜਿਹੜੀ ਹੁੰਦੀ ਹੈ, ਇਸ ਦਾ ਚਿੰਨ੍ਹ ਇਸ ਤਰ੍ਹਾਂ ਦਾ ਹੁੰਦਾ ਹੈ, ਬਿਲਕੁਲ ਇੱਕ ਬਿੰਦੂ ਦੀ ਤਰ੍ਹਾਂ ਇਹ ਮਾਤਰਾ ਦੇ ਉੱਪਰ ਲੱਗਦੀ ਹੈ। ਕੱਕੇ ਕੰਨਾ ਉੱਤੇ ਬਿੰਦੀ ਕਾਂ, ਮੰਮੇ ਕੰਨਾ ਉੱਤੇ ਬਿੰਦੀ ਮਾਂ। ਤੇ ਟਿੱਪੀ ਜਿਹੜੀ ਹੁੰਦੀ ਹੈ, ਇਸ ਦਾ ਚਿੰਨ੍ਹ ਦੇਖੋ ਇਸ ਤਰ੍ਹਾਂ ਦਾ ਹੁੰਦਾ ਹੈ ਬਿਲਕੁਲ, ਠੀਕ ਹੈ। ਇਹ ਅੱਖਰ ਦੇ ਨਾਲ ਅਸੀਂ ਬਿਲਕੁਲ ਜੋੜਦੇ ਨਹੀਂ ਹੈਗੇ, ਅੱਖਰ ਤੋਂ ਥੋੜਾ ਉੱਪਰ ਹੀ ਰਹਿੰਦੀ ਹੈ। ਦੇਖੋ, ਜਿਵੇਂ ਤੁਸੀਂ ਦੇਖ ਰਹੇ ਹੋ, ਇੱਥੇ ਐੜੇ ਦੇ ਉੱਪਰ ਹੈ, ਇਹਨੂੰ ਬਿਲਕੁਲ ਟੱਚ ਨਹੀਂ ਕੀਤਾ ਹੋਇਆ ਨਾਲ। ਐੜੇ ਟਿੱਪੀ ਬੱਬਾ ਅੰਬ, ਸੱਸੇ ਟਿੱਪੀ ਤੱਤਾ ਰਾਰੇ ਕੰਨਾ ਸੰਤਰਾ। ਤੀਸਰੀ ਜਿਹੜੇ ਤੀਸਰਾ ਲਗਾਖਰ ਹੈ ਅੱਧਕ। ਅੱਧਕ ਜਿਹੜਾ ਹੈ, ਇਹ ਵੀ ਅੱਖਰ ਦੇ ਹਮੇਸ਼ਾ ਉੱਪਰ ਲੱਗਦਾ ਹੈ ਤੇ ਇਸ ਦੀ ਜਿਹੜੀ ਜਿਹਦਾ ਚਿੰਨ੍ਹ ਹੈਗਾ ਆ, ਉਹ ਬਿਲਕੁਲ ਇਸ ਤਰ੍ਹਾਂ ਹੁੰਦਾ ਅੱਧੇ ਚੰਦਰਮਾ ਦੇ ਵਰਗਾ। ਤੇ ਸੱਸੇ ਅਧਕ ਪੱਪਾ ਸੱਪ, ਬੱਬੇ ਅਧਕ ਚਿੱਚੇ ਕੰਨਾ ਚਾ, ਬੱਚਾ। ਹੁਣ ਅਸੀਂ ਇਹਨਾਂ ਦੀ ਵਰਤੋਂ ਦੇ ਨਿਯਮ ਜਿਹੜੇ ਨੇ, ਉਹਨਾਂ ਬਾਰੇ ਪੜਾਂਗੇ ਕਿ ਇਹਨਾਂ ਦੀ ਵਰਤੋਂ ਕਿਵੇਂ ਕਰਨੀ ਹੈ। ਹਾਂਜੀ, ਪਹਿਲੀ ਮਾਤ ਜਿਹੜਾ ਚਿੰਨ੍ਹ ਹੈ ਸਾਡੇ ਕੋਲ, ਉਹ ਹੈ ਲਗਾਖਰ ਬਿੰਦੀ। ਬਿੰਦੀ ਦੀ ਵਰਤੋਂ ਦੇ ਨਿਯਮ ਜਿਹੜੇ ਨੇ, ਉਹ ਅਸੀਂ ਪੜਾਂਗੇ ਕਿ ਕਿਵੇਂ ਅਸੀਂ ਇਹਦੀ ਵਰਤੋਂ ਕਰਨੀ ਹੈ। ਦੇਖੋ, ਪਹਿਲਾ ਹੈ ਜਿਹੜੀ ਬਿੰਦੀ ਹੈ, ਇਹ ਆਵਾਜ਼ ਜਿਹੜੀ ਹੈ ਨੱਕ ਵਿੱਚੋਂ ਆਉਂਦੀ ਹੈ। ਜਦੋਂ ਵੀ ਨੱਕ ਵਿੱਚੋਂ ਆਵਾਜ਼ ਆਏਗੀ ਤੇ ਅਸੀਂ ਕੀ ਦੀ ਵਰਤੋਂ ਕਰਾਂਗੇ? ਬਿੰਦੀ ਲਗਾਖਰ ਦੀ ਵਰਤੋਂ ਕਰਾਂਗੇ। ਮੰਮੇ ਕੰਨਾ ਉੱਤੇ ਬਿੰਦੀ ਮਾਂ। ਆਵਾਜ਼ ਬੋਲ ਕੇ ਦੇਖੋ ਤੁਸੀਂ, ਨੱਕ ਵਿੱਚੋਂ ਆ ਰਹੀ ਹੈ, ਮਾਂ, ਕਾਂ।
ਛਾਂ, ਤਾਂ। ਨੱਕ ਵਿੱਚੋਂ ਆਵਾਜ਼ ਆ ਰਹੀ ਹੈ, ਉਦੋਂ ਅਸੀਂ ਬਿੰਦੀ ਦੀ ਵਰਤੋਂ ਕਰਦੇ ਹਾਂ ਜਾਂ ਟਿੱਪੀ ਦੀ ਵਰਤੋਂ ਕਰਦੇ ਹਾਂ। ਬਿੰਦੀ ਦੀ ਵਰਤੋਂ ਅਸੀਂ ਕਿਹੜੀਆਂ-ਕਿਹੜੀਆਂ ਮਾਤਰਾਵਾਂ ਦੇ ਨਾਲ ਕਰਦੇ ਹਾਂ ਪੰਜਾਬੀ ਦੇ ਵਿੱਚ? ਦੇਖੋ, ਬਿੰਦੀ ਦੀ ਵਰਤੋਂ ਗੁਰਮੁਖੀ ਲਿਪੀ ਦੀਆਂ ਛੇ ਲਗਾਂ ਦੇ ਨਾਲ ਅਸੀਂ ਕਰਦੇ ਹਾਂ। ਪਹਿਲਾ ਕੰਨੇ ਦੇ ਨਾਲ, ਮੰਮੇ ਕੰਨਾ ਉੱਤੇ ਬਿੰਦੀ ਮਾਂ। ਬਿਹਾਰੀ ਦੇ ਨਾਲ, ਪੱਪੇ ਬਿਹਾਰੀ ਪੀ ਉੱਤੇ ਬਿੰਦੀ ਘੱਗਾ ਪੀਂਘ। ਲਾਂ ਦੇ ਨਾਲ, ਗੱਗੇ ਲਾਵਾਂ ਉੱਤੇ ਬਿੰਦੀ ਦੱਦਾ ਗੇਂਦ। ਦੁਲਾਵਾਂ ਦੇ ਨਾਲ, ਪੱਪੇ ਦੁਲਾਵਾਂ ਉੱਤੇ ਬਿੰਦੀ ਟੈਂਕਾ ਪੈਂਟ। ਹੋੜੇ ਦੇ ਨਾਲ, ਰਾਰੇ ਹੋੜਾ ਉੱਤੇ ਬਿੰਦੀ ਦੱਦੇ ਕੰਨਾ ਦਾ ਰੋਂਦਾ। ਕਨੌੜੇ ਦੇ ਨਾਲ, ਸੱਸੇ ਕਨੌੜਾ ਸੌ ਉੱਤੇ ਬਿੰਦੀ ਦੱਦੇ ਕੰਨਾ ਦਾ ਸੌਂਦਾ। ਅਸੀਂ ਇਹਨਾਂ ਛੇ ਮਾਤਰਾਵਾਂ ਦੇ ਨਾਲ ਬਿੰਦੀ ਦੀ ਵਰਤੋਂ ਕਰਦੇ ਹਾਂ। ਦੇਖੋ ਧਿਆਨ ਦੇ ਨਾਲ, ਕੰਨਾ, ਬਿਹਾਰੀ, ਲਾਂ, ਦੁਲਾਵਾਂ, ਹੋੜਾ, ਕਨੌੜਾ। ਇਹਨੂੰ ਤੁਸੀਂ ਯਾਦ ਰੱਖਣਾ ਹੈ। ਬਿੰਦੀ ਦੀ ਵਰਤੋਂ ਅਸੀਂ ਕਿੰਨੀਆਂ ਮਾਤਰਾਵਾਂ ਦੇ ਨਾਲ ਕਰਦੇ ਹਾਂ? ਛੇ ਮਾਤਰਾਵਾਂ ਦੇ ਨਾਲ ਕਰਦੇ ਹਾਂ, ਛੇ। ਠੀਕ ਹੈ। ਕੰਨਾ, ਬਿਹਾਰੀ, ਲਾਂ, ਦੁਲਾਂ, ਹੋੜਾ, ਕਨੌੜਾ। ਕੰਨਾ, ਬਿਹਾਰੀ, ਲਾਂ, ਦੁਲਾਵਾਂ, ਹੋੜਾ, ਕਨੌੜਾ। ਸਭ ਨੂੰ ਯਾਦ ਹੋਣਾ ਚਾਹੀਦਾ ਹੈ। ਹਾਂਜੀ, ਅਗਲੀ ਸਾਡੀ ਜਿਹੜੇ ਲਗਾਖਰ ਹੈ ਉਹ ਹੈ ਟਿੱਪੀ। ਅਗਲਾ ਲਗਾਖਰ ਹੈ ਟਿੱਪੀ। ਟਿੱਪੀ ਜਿਹੜੀ ਹੈ ਵੀ ਹਮੇਸ਼ਾ ਅੱਖਰ ਦੇ ਉੱਪਰ ਇਸ ਤਰ੍ਹਾਂ ਲੱਗਦੀ ਹੈ ਤੇ ਇਹਦੀ ਵਰਤੋਂ ਦੇ ਨਿਯਮ ਕਿਹੜੇ-ਕਿਹੜੇ ਨੇ? ਇਹ ਵੀ ਜਦੋਂ ਨੱਕ ਚੋਂ ਆਵਾਜ਼ ਆਉਂਦੀ ਹੈ ਉਦੋਂ ਅਸੀਂ ਟਿੱਪੀ ਦੀ ਵਰਤੋਂ ਕਰਦੇ ਹਾਂ। ਤੇ ਟਿੱਪੀ ਦੀ ਵਰਤੋਂ ਕਿਹੜੀਆਂ-ਕਿਹੜੀਆਂ ਮਾਤਰਾਵਾਂ ਦੇ ਨਾਲ ਕਰਦੇ ਹਾਂ ਉਸ ਨੂੰ ਦੇਖੋ। ਪਹਿਲਾਂ ਅਸੀਂ ਮੁਕਤਾ ਦੇ ਨਾਲ ਵਰਤੋਂ ਕਰਦੇ ਹਾਂ ਟਿੱਪੀ ਦੀ। ਪੱਪਾ ਤੱਤੇ ਟਿੱਪੀ ਗੱਗਾ ਪਤੰਗ। ਹਾਂਜੀ, ਅਸੀਂ ਪੜ੍ਹਿਆ ਸੀ ਕਿ ਮੁਕਤਾ ਦਾ ਕੋਈ ਵੀ ਚਿੰਨ੍ਹ ਨਹੀਂ ਹੁੰਦਾ, ਇਕੱਲਾ ਅੱਖਰ ਜਿਹੜਾ ਹੈ ਉਹ ਕੀ ਹੁੰਦਾ ਹੈ? ਮੁਕਤਾ। ਤੇ ਇਹਦੇ ਵਿੱਚ ਦੇਖੋ ਤੱਤੇ ਦੇ ਉੱਪਰ ਟਿੱਪੀ ਲੱਗੀ ਹੋਈ ਹੈ। ਪੱਪਾ ਤੱਤੇ ਟਿੱਪੀ ਗੱਗਾ ਪਤੰਗ। ਸਿਹਾਰੀ ਦੇ ਨਾਲ, ਸੱਸੇ ਸਿਹਾਰੀ ਉੱਤੇ ਟਿੱਪੀ ਗੱਗਾ ਸਿੰਗ। ਗੱਗਾ ਪਾਓਗੇ ਤੇ ਸਿੰਗ ਜਿਹੜੇ ਉੱਪਰ ਹੁੰਦੇ ਨੇ ਸਿਰ ਦੇ ਉੱਪਰ, ਠੀਕ ਹੈ, ਜਾਨਵਰਾਂ ਦੇ ਉਹ ਸਿੰਗ। ਤੇ ਜੇ ਘੱਗਾ ਪਾਓਗੇ ਤੇ ਜਿਹੜਾ ਸਾਡੇ ਨਾਮ ਦੇ ਪਿੱਛੇ ਲੱਗਦਾ ਹੈ, ਠੀਕ ਹੈ, ਲੜਕਿਆਂ ਦੇ ਨਾਮ ਦੇ ਪਿੱਛੇ ਉਹ ਸਿੰਗ ਆਏਗਾ, ਠੀਕ ਹੈ। ਸਿਹਾਰੀ ਦੇ ਨਾਲ ਵਰਤੋਂ ਕਰਦੇ ਹਾਂ। ਫਿਰ ਔਂਕੜ ਦੇ ਨਾਲ ਵੀ ਟਿੱਪੀ ਦੀ ਵਰਤੋਂ ਕਰਦੇ ਹਾਂ। ਮੰਮੇ ਔਂਕੜ ਉੱਤੇ ਟਿੱਪੀ ਡੱਡੇ ਕੰਨਾ ਡਾ ਮੁੰਡਾ। ਦੁਲੈਂਕੜ ਦੇ ਨਾਲ, ਦੁਲੈਂਕੜ ਦੇ ਨਾਲ ਵੀ ਅਸੀਂ ਟਿੱਪੀ ਦੀ ਵਰਤੋਂ ਕਰਦੇ ਹਾਂ। ਮੰਮੇ ਦੁਲੈਂਕੜ ਉੱਤੇ ਟਿੱਪੀ ਹਾਹਾ ਮੂੰਹ, ਰਾਰੇ ਦੁਲੈਂਕੜ ਉੱਤੇ ਟਿੱਪੀ ਰੂ, ਨੰਨੇ ਦੁਲੈਂਕੜ ਉੱਤੇ ਟਿੱਪੀ ਨੂੰ। ਇਸ ਤਰ੍ਹਾਂ ਅਸੀਂ ਚਾਰ ਮਾਤਰਾਵਾਂ ਨੇ ਜਿਹਦੇ ਨਾਲ ਟਿੱਪੀ ਦੀ ਵਰਤੋਂ ਕਰਦੇ ਹਾਂ। ਕਿੰਨੀਆਂ ਮਾਤਰਾਵਾਂ ਨੇ? ਚਾਰ। ਯਾਦ ਕਰੋ, ਮੁਕਤਾ, ਸਿਹਾਰੀ, ਔਂਕੜ, ਦੁਲੈਂਕੜ। ਮੁਕਤਾ, ਸਿਹਾਰੀ, ਔਂਕੜ ਤੇ ਦੁਲੈਂਕੜ।
ਹਾਂਜੀ ਵਿਦਿਆਰਥੀਓ, ਹੁਣ ਅਸੀਂ ਸਿੱਖਾਂਗੇ ਅੱਧਕ ਦੀ ਵਰਤੋਂ ਦੇ ਨਿਯਮ। ਬੱਚੇ, ਅੱਧਕ ਜਿਹੜੀ ਹੈ ਉਦੋਂ ਉਸ ਦੀ ਵਰਤੋਂ ਕੀਤੀ ਜਾਂਦੀ ਹੈ ਜਦੋਂ ਅੱਖਰ ਦੀ ਦੋਹਰੀ ਆਵਾਜ਼ ਪ੍ਰਗਟ ਹੁੰਦੀ ਹੈ। ਦੇਖੋ, ਜਿਵੇਂ ਹੁਣ ਐੜੇ ਅੱਧਕ ਠੱਠਾ ਅੱਠ ਹੈ, ਇੱਥੇ ਠੱਠੇ ਦੀ ਦੋਹਰੀ ਆਵਾਜ਼ ਪ੍ਰਗਟ ਕਰਨ ਵਾਸਤੇ ਅਸੀਂ ਅੱਧਕ ਦੀ ਵਰਤੋਂ ਕਰਦੇ ਹਾਂ। ਤੇ ਅੱਧਕ ਦੀ ਵਰਤੋਂ ਕਿੱਥੇ ਕੀਤੀ ਜਾਂਦੀ ਹੈ? ਇਸ ਦਾ ਚਿੰਨ੍ਹ ਬਿਲਕੁਲ ਇੱਕ ਚੰਦਰਮੇ ਵਰਗਾ ਹੁੰਦਾ ਹੈ, ਅੱਧੇ ਚੰਦਰਮੇ ਵਰਗਾ, ਤੇ ਅੱਖਰ ਦੇ ਉੱਪਰ ਹੀ ਲੱਗਦੀ ਹੈ। ਤੇ ਇਸ ਦੀ ਵਰਤੋਂ ਜੇ ਜਿਸ ਅੱਖਰ ਦੀ ਦੋਹਰੀ ਆਵਾਜ਼ ਪ੍ਰਗਟ ਹੁੰਦੀ ਹੈ ਉਸ ਤੋਂ ਪਹਿਲੇ ਅੱਖਰ ਦੇ ਅਖੀਰ ਦੇ ਉੱਤੇ ਪੈਂਦੀ ਹੈ। ਠੀਕ ਹੈ, ਇਹ ਨਹੀਂ ਕਿ ਅਸੀਂ ਇਸ ਤਰ੍ਹਾਂ ਐੜੇ ਦੇ ਉੱਪਰ ਬਿਲਕੁਲ ਪਾਈ ਹੋਈ ਹੈ, ਨਹੀਂ, ਐੜੇ ਦੇ ਅਖੀਰ ਦੇ ਉੱਪਰ ਅਸੀਂ ਇੱਥੇ ਅੱਧਕ ਦੀ ਵਰਤੋਂ ਕੀਤੀ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਠੀਕ ਹੈ, ਤੇ ਜਿਹੜੇ ਅੱਖਰ ਦੀ ਦੋਹਰੀ ਆਵਾਜ਼ ਆਉਂਦੀ ਹੈ ਉਸ ਤੋਂ ਪਹਿਲੇ ਅੱਖਰ ਦੇ ਅਖੀਰ ਦੇ ਉੱਪਰ ਅਸੀਂ ਇਹਨੂੰ ਪਾਉਂਦੇ ਹਾਂ, ਅੱਧਕ ਦੀ ਵਰਤੋਂ ਕਰਦੇ ਹਾਂ। ਇਹ ਯਾਦ ਰੱਖਣਾ ਤੁਸੀਂ। ਹਾਂਜੀ, ਦੂਸਰੀ ਗੱਲ ਕਿ ਹਿੰਦੀ ਵਿੱਚ ਅਸੀਂ ਜਦੋਂ ਕਿਸੇ ਵੀ ਅੱਖਰ ਦੀ ਦੋਹਰੀ ਆਵਾਜ਼ ਪ੍ਰਗਟ ਕਰਨੀ ਹੁੰਦੀ ਹੈ ਤੇ ਉਸ ਤੋਂ ਅਸੀਂ ਕੀ ਕਰਦੇ ਹਾਂ, ਇੱਕ ਪੂਰਾ ਅੱਖਰ ਲਿਖ ਲੈਂਦੇ ਹਾਂ ਤੇ ਇੱਕ ਅੱਧਾ ਅੱਖਰ ਲਿਖ ਲੈਂਦੇ ਹਾਂ। ਜਿਵੇਂ ਬ ਪੂਰਾ ਚਾ ਆਧਾ ਚਾ ਚ ਕੋ ਆ ਬੱਚਾ। ਤੇ ਪੰਜਾਬੀ ਵਿੱਚ ਅਸੀਂ ਦੋਹਰਾ ਮਤਲਬ ਦੋ ਅੱਖਰ ਨਹੀਂ ਲਿਖਦੇ, ਪੂਰਾ ਜਾਂ ਅੱਧਾ, ਅਸੀਂ ਅੱਧਕ ਦੀ ਵਰਤੋਂ ਕਰ ਲੈਂਦੇ ਹਾਂ। ਬੱਬੇ ਅੱਧਕ ਚਿੱਚੇ ਕੰਨਾ ਚਾ ਬੱਚਾ। ਇੱਥੇ ਪ ਪੂਰਾ ਤਾ ਆਧਾ ਤਾ ਤਾ ਕੋ ਆ ਪੱਤਾ। ਤੇ ਪੰਜਾਬੀ ਵਿੱਚ ਕੀ ਆਏਗਾ? ਪੱਪੇ ਅੱਧਕ ਤਤੇ ਕੰਨਾ ਤਾ ਪੱਤਾ। ਹਾਂਜੀ, ਇਹ ਦੋ ਗੱਲਾਂ ਹੋ ਗਈਆਂ। ਤੀਸਰਾ ਕਿ ਅੱਧਕ ਦੀ ਵਰਤੋਂ ਜਿਹੜੀ ਹੈ ਕਿਹੜੀਆਂ-ਕਿਹੜੀਆਂ ਮਾਤਰਾਵਾਂ ਦੇ ਨਾਲ ਉਸ ਦੀ ਵਰਤੋਂ ਕੀਤੀ ਜਾਂਦੀ ਹੈ। ਅੱਧਕ ਜਿਹੜਾ ਲਗਾਖਰ ਹੈ ਉਸ ਦੀ ਵਰਤੋਂ ਪਹਿਲਾਂ ਮੁਕਤਾ ਨਾਲ ਕੀਤੀ ਜਾਂਦੀ ਹੈ। ਠੀਕ ਹੈ, ਜਿਹੜੇ ਮੁਕਤਾ ਅੱਖਰ ਜਿਸ ਦਾ ਕੋਈ ਵੀ ਚਿੰਨ੍ਹ ਨਹੀਂ ਹੁੰਦਾ ਉਹਦੇ ਨਾਲ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਐੜੇ ਅੱਧਕ ਠੱਠਾ ਅੱਠ, ਐੜੇ ਅੱਧਕ ਖੱਖਾ ਅੱਖ, ਹਾਹੇ ਅੱਧਕ ਥੱਥਾ ਹੱਥ। ਦੂਸਰਾ ਸਿਹਾਰੀ ਦੇ ਨਾਲ ਵੀ ਅੱਧਕ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਚਿੱਚੇ ਸਿਹਾਰੀ ਉੱਤੇ ਅੱਧਕ ਠੱਠੇ ਬਿਹਾਰੀ ਠੀ ਚਿੱਠੀ, ਰਾਰੇ ਸਿਹਾਰੀ ਉੱਤੇ ਅੱਧਕ ਸ਼ੀਸ਼ਾ ਰਿਛ। ਇੱਥੇ ਦੇਖੋ ਇੱਕ ਸਿਹਾਰੀ ਹੈ ਤੇ ਸਿਹਾਰੀ ਦੇ ਨਾਲ ਅੱਧਕ ਦੀ ਵਰਤੋਂ ਕੀਤੀ ਗਈ ਹੈ, ਇੱਥੇ ਵੀ ਸਿਹਾਰੀ ਨਾਲ ਤੇ ਇੱਥੇ ਵੀ ਸਿਹਾਰੀ ਦੇ ਨਾਲ। ਤੀਸਰੀ ਮਾਤਰਾ ਜਿਹੜੀ ਹੈ ਸਾਡੇ ਕੋਲ ਉਹ ਹੈ ਔਂਕੜ। ਔਂਕੜ ਦੇ ਨਾਲ ਵੀ ਅਸੀਂ ਅੱਧਕ ਦੀ ਵਰਤੋਂ ਕਰਦੇ ਹਾਂ, ਜਿਵੇਂ ਕੱਕੇ ਔਂਕੜ ਉੱਤੇ ਅੱਧਕ ਤਤੇ ਕੰਨਾ ਤਾ ਕੁੱਤਾ। ਇੱਥੇ ਕੱਕੇ ਔਂਕੜ ਹੈ ਤੇ ਉੱਪਰ ਅੱਧਕ ਦੀ ਵਰਤੋਂ ਕੀਤੀ ਗਈ ਹੈ। ਬੱਬੇ ਔਂਕੜ ਉੱਪਰ ਅੱਧਕ, ਬੱਬੇ ਨੂੰ ਔਂਕੜ ਤੇ ਉੱਪਰ ਅੱਧਕ ਦੀ ਵਰਤੋਂ ਕੀਤੀ ਗਈ ਹੈ। ਲੱਲੇ ਪੈਰ ਹਾਹਾ ਬੁੱਲ। ਠੀਕ ਹੈ, ਹੁਣ ਇੱਥੇ ਸਾਡੇ ਕੋਲੋਂ ਕਿੰਨੀਆਂ ਮਾਤਰਾਵਾਂ ਦੇ ਨਾਲ ਅੱਧਕ ਦੀ ਵਰਤੋਂ ਕੀਤੀ ਜਾਂਦੀ ਹੈ? ਤਿੰਨ, ਮੁਕਤਾ, ਸਿਹਾਰੀ ਤੇ ਔਂਕੜ। ਯਾਦ ਰੱਖਣਾ ਹੈ। ਬਿੰਦੀ ਦੀ ਵਰਤੋਂ ਛੇ ਮਾਤਰਾਵਾਂ ਦੇ ਨਾਲ ਕੀਤੀ ਜਾਂਦੀ ਹੈ। ਟਿੱਪੀ ਦੀ ਵਰਤੋਂ ਜਿਹੜੀ ਹੈ ਉਹ ਚਾਰ ਮਾਤਰਾਵਾਂ ਦੇ ਨਾਲ ਕੀਤੀ ਜਾਂਦੀ ਹੈ ਤੇ ਅੱਧਕ ਦੀ ਵਰਤੋਂ ਜਿਹੜੀ ਹੈ ਉਹ ਤਿੰਨ ਮਾਤਰਾਵਾਂ ਦੇ ਨਾਲ ਕੀਤੀ ਜਾਂਦੀ ਹੈ। ਇਹ ਸੀ ਸਾਡਾ ਅੱਜ ਦਾ ਪਾਠ ਲਗਾਂ ਅਤੇ ਲਗਾਖਰ। ਹਾਂਜੀ ਵਿਦਿਆਰਥੀਓ, ਤੁਸੀਂ ਸਾਰਿਆਂ ਨੇ ਆਪਣੀ ਬੁੱਕ ਤੋਂ ਧਿਆਨ ਨਾਲ ਇਸ ਪਾਠ ਨੂੰ ਸਮਝਣਾ ਹੈ, ਪੜ੍ਹਨਾ ਵੀ ਹੈ ਤੇ ਵੀਡੀਓ ਦੇਖ ਕੇ ਹੋਰ ਸਮਝਣ ਦੀ ਕੋਸ਼ਿਸ਼ ਕਰਨੀ ਹੈ ਤੇ ਜਿਹੜਾ ਅਭਿਆਸ ਕਾਰਜ ਹੈ, ਉਹਨੂੰ ਹੱਲ ਕਰਨ ਦਾ ਯਤਨ ਕਰਨਾ ਹੈ। ਧੰਨਵਾਦ।